ਅਕਾਲ ਜੀ, ਆਪਾਂ ਪਾਠ ਸ਼ੁਰੂ ਕਰਦੇ ਹਾਂ ਜੀ, ਮੋਟੀ ਛੱਲੋ। ਛੱਲੋ ਦਾ ਨਾਂ ਸ਼ਾਲਨੀ ਹੈ, ਪਰ ਸਾਰੇ ਇਸ ਨੂੰ ਛੱਲੋ ਛੱਲੋ ਕਹਿ ਕੇ ਬੁਲਾਉਂਦੇ ਹਨ। ਸ਼ਰਾਰਤੀ ਬੱਚੇ ਤਾਂ ਉਸ ਨੂੰ ਮੋਟੀ ਛੱਲੋ, ਮੋਟੀ ਛੱਲੋ ਕਹਿ ਕੇ ਬੁਲਾਉਂਦੇ ਹਨ। ਇਹ ਕਿਸੇ ਦਾ ਗੁੱਸਾ ਨਹੀਂ ਕਰਦੀ। ਅਸਲ ਵਿੱਚ ਇਹ ਹੈ ਹੀ ਬਹੁਤ ਮੋਟੀ। ਹਾਲੇ ਇਹ ਦੂਸਰੀ ਜਮਾਤ ਵਿੱਚ ਹੀ ਪੜ੍ਹਦੀ ਹੈ। ਉਸ ਦੇ ਘਰ ਦੇ ਉਸ ਦੇ ਮੋਟਾਪੇ ਤੋਂ ਦੁਖੀ ਹਨ। ਇਹ ਖੁਦ ਵੀ ਦੁਖੀ ਹੈ। ਪਰ ਛੱਲੋ ਦੇ ਮੋਟਾਪੇ ਦਾ ਕਾਰਨ ਹੈ ਉਸ ਦਾ ਤਲੀਆਂ ਫਲੀਆਂ ਚੀਜ਼ਾਂ ਖਾਣਾ, ਫਾਸਟ ਫੂਡ ਖਾਣੇ, ਟੌਫੀਆਂ, ਚਾਕਲੇਟਾਂ, ਬਬਲਗਮਾਂ ਖਾਣੀਆਂ। ਕੋਕੋ ਕੋਲਾ, ਮਾਝਾ ਦੀ ਤਾਂ ਇਹ ਬਹੁਤ ਸ਼ੌਕੀਨ ਹੈ। ਘਰ ਵੜਦੀ ਮਗਰੋਂ ਹੈ ਪਹਿਲੇ ਦੋ ਤਿੰਨ ਫਰੂਟੀਆਂ ਅੰਦਰ ਸੁੱਟਦੀ ਹੈ। ਇੱਕ ਦਿਨ ਛੱਲੋ ਦੀ ਮੰਮੀ ਨੇ ਕਿਹਾ, "ਛੱਲੋ, ਅੱਜ ਤੋਂ ਤੇਰਾ ਖਾਣਾ ਪੀਣਾ ਬੰਦ, ਤੇਰੇ ਸਾਰੇ ਫਾਸਟ ਫੂਡ ਬੰਦ, ਤੈਨੂੰ ਕੋਲਡ ਡਰਿੰਕ ਬਿਲਕੁਲ ਨਹੀਂ ਦਿੱਤੀ ਜਾਵੇਗੀ। ਡਾਕਟਰ ਸਾਹਿਬ ਕਹਿੰਦੇ ਹਨ ਕਿ ਜੇ ਛੱਲੋ ਨੂੰ ਪਤਲੀ ਦੇਖਣਾ ਤਾਂ ਇਹ ਚੀਜ਼ਾਂ ਛੱਡਣੀਆਂ ਪੈਣਗੀਆਂ।" ਮੰਮੀ ਕੋਲੋਂ ਪੀਜ਼ਾ, ਬਰਗਰ, ਨਿਊਡਲ, ਡੋਸਾ ਨਾ ਖਾਣ ਦਾ ਬਾਰੇ ਸੁਣ ਕੇ ਛੱਲੋ ਉਦਾਸ ਹੋ ਗਈ। ਉਸ ਨੂੰ ਤਾਂ ਇਹ ਚੀਜ਼ਾਂ ਸਵਾਦ ਹੀ ਬਹੁਤ ਲੱਗਦੀਆਂ ਹਨ, ਭਲਾ ਉਹ ਇਹਨਾਂ ਨੂੰ ਖਾਣਾ ਕਿਵੇਂ ਛੱਡ ਸਕਦੀ ਹੈ? ਪਰੰਤੂ ਜਦੋਂ ਉਸਨੇ ਆਪਣੇ ਪਤਲੇ ਹੋਣ ਬਾਰੇ ਸੋਚਿਆ ਤਾਂ ਉਹ ਆਪ ਜਾ ਕੇ ਮੰਮੀ ਨੂੰ ਬੋਲੀ, "ਮੰਮੀ, ਤੁਸੀਂ ਠੀਕ ਆਖਦੇ ਹੋ, ਮੈਂ ਅੱਜ ਤੋਂ ਇਹ ਸਾਰਾ ਫਾਸਟ ਫੂਡ ਨਹੀਂ ਖਾਵਾਂਗੀ। ਮੈਂ ਕੋਲਡ ਡਰਿੰਕ ਨਹੀਂ ਪੀਵਾਂਗੀ। ਮੈਂ ਚਾਕਲੇਟ, ਟੌਫੀਆਂ, ਬਬਲਗਮਾਂ ਨਹੀਂ ਖਾਵਾਂਗੀ। ਪਰ ਮੈਨੂੰ ਦੱਸੋ, ਮੈਂ ਪਤਲੀ ਹੋ ਜਾਵਾਂਗੀ?" "ਬਿਲਕੁਲ, ਤੂੰ ਪਤਲੀ ਹੋ ਜਾਵੇਂਗੀ। ਮੈਂ ਤੈਨੂੰ ਸੈਰ ਕਰਵਾਉਣ ਲਈ ਲੈ ਚੱਲਿਆ ਕਰਾਂਗੀ।" ਉਸ ਦਿਨ ਤੋਂ ਛੱਲੋ ਨੇ ਇਹਨਾਂ ਚੀਜ਼ਾਂ ਨੂੰ ਖਾਣ ਦਾ ਦੂਰ ਖਾਣਾ ਤਾਂ ਦੂਰ, ਹੱਥ ਵੀ ਨਹੀਂ ਲਾਇਆ। ਅੱਜ ਉਹ ਇੱਕ ਚੁਸਤ ਤੰਦਰੁਸਤ ਬੱਚੀ ਬਣ ਗਈ ਸੀ। ਇਹ ਸੀ ਜੀ ਸਾਡਾ ਅੱਜ ਦਾ ਪਾਠ ਮੋਟੀ ਛੱਲੋ। ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰਨਾ ਔਰ ਆਪਣੇ ਬੱਚਿਆਂ ਨੂੰ ਇਹ ਜ਼ਰੂਰ ਸਮਝਾਉਣਾ ਕਿ ਬਾਹਰ ਦਾ ਫਾਸਟ ਫੂਡ ਆਪਣੀ ਸਿਹਤ ਲਈ ਹਾਨੀਕਾਰਕ ਹੁੰਦਾ ਹੈ ਜੀ, ਨਾ ਖਾਇਆ ਕਰੋ, ਘਰੇ ਬਣਾ ਕੇ ਖਾਇਆ ਕਰੋ, ਸਾਫ਼ ਸੁਥਰਾ ਖਾਇਆ ਕਰੋ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।